ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ ਤੇ ਸਵਾਗਤ ਹੈ ਤੁਹਾਡਾ। ਜੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਲਓ ਜੀ, ਅੱਜ ਦੇ ਵਲੌਗ ਨੂੰ ਆਪਾਂ ਕਰਦੇ ਹਾਂ ਸ਼ੁਰੂ। ਆਪਾਂ ਦੁਪਹਿਰ ਦੀ ਚਾਹ ਪੀ ਕੇ ਚੜਾਉਣ ਲੱਗ ਗਏ ਕਵਰ ਬੱਚਿਆਂ ਦੀਆਂ ਕਾਪੀਆਂ ਦੇ।
ਕਵਰ।
ਸਵੇਰ ਐਸ਼ ਵੀ ਤਾਂ ਕੱਲ ਦਾ ਗਾਹ ਪਾਇਆ ਪਿਆ ਵੀ ਮੇਰੇ ਕਾਪੀਆਂ ਦੇ ਕਵਰ ਚਾੜੋ, ਬੁੱਕਾਂ ਤੇ ਚਾੜੋ। ਕੱਲ ਬੈਗ ਇਹ ਲੈ ਆਇਆ, ਕੱਲ ਦਾ ਇਹਨੇ ਗਾਹ ਪਾਇਆ ਪਿਆ, ਮੰਮਾ ਕਵਰ ਚਾੜ ਦੋ, ਮੰਮਾ ਕਵਰ।
ਹੋਰ ਹੈ।
ਅੱਡੀ ਸੁਰੀਤ ਦਾ।
ਤੇ ਇੱਧਰ ਮੈਂ ਮੰਮਾ ਨੂੰ ਟੇਪਾਂ ਦੇਣ ਲਈ ਦੇਖੋ ਕਿਵੇਂ ਚਾਰ ਉਂਗਲੀਆਂ ਤੇ ਟੇਪ ਲਾ ਰੱਖੀ ਆ।
ਉਹ ਛੇਤੀ ਚੜ ਜਾਣਗੇ, ਕੰਮ ਦਾ ਟਾਈਮ ਹੋ ਜਾਣਾ।
ਹਾਂਜੀ, ਇੱਕ ਹੋਰ ਕਰ।
ਮੈਂ ਕਿਹਾ ਇੱਕ ਅੱਧਾ ਕੱਲ ਨੂੰ ਚਾੜ ਦਾਂਗੇ, ਪਰ ਕਿੱਥੇ ਜੀ, ਐਸ਼ ਨੂੰ ਤਾਂ ਟੱਲੀ ਜਾਂਦੀ ਨੇ।
ਮੈਂ ਤਾਂ ਮੇਰੇ ਸਾਰਿਆਂ ਤੇ ਚੜਾ ਲਿਆ ਪਰ ਐਸ਼।
ਸਬਰੀਤ ਨੇ ਆਪਣੇ ਚੜਾ ਲਏ, ਐਸ਼ ਹਜੇ ਛੋਟਾ ਤੇ ਚੜ ਜਾਂਦਾ। ਤੇ ਮੈਂ ਕਿਹਾ ਮੈਂ ਚਾੜ ਦੂੰਗੀ, ਪਰ ਇਹ ਕਿੱਥੇ ਵੀ ਹੁਣੇ ਚਾੜੋ ਮੰਮਾ, ਦੀਦੀ ਨੇ ਚਾੜ ਲਏ, ਮੈਂ ਰਹਿ ਗਿਆ। ਨਹੀਂ ਇਹ ਤੋਂ ਚੜਵਾ ਲਏ, ਫਿਰ ਲੜੀ ਜਾਂਦੇ ਨੇ, ਵੀ ਤਾਂ ਐਂ ਚਾੜ ਤਾਂ ਐਂ ਚਾੜ।
ਊ।
ਜਿਹੜਾ ਰਿਵੀਜ਼ਨ ਨੂੰ ਤੇ ਉਹਦੇ ਵਾਸਤੇ ਰਹਿ ਗਿਆ, ਟੈਸਟਾਂ ਵਾਸਤੇ।
ਰਜਿਸਟਰ।
ਰਜਿਸਟਰ ਉਹ ਆਪ ਲੈਣੇ ਪੈਣਗੇ, ਸਕੂਲ ਵਾਲੇ ਤਾਂ ਆ ਗਈ ਪੂਰੀ ਮਸਾਂ ਕਰਦਾ।
ਮੇਰੇ ਤਾਂ ਇੱਕ ਰਜਿਸਟਰ ਹੀ ਘੱਟ ਮਿਲਿਆ।
ਕਹੀਂ ਮੈਡਮ ਇਹਦੇ ਵੀ ਤਾਂ ਡਾਇਰੀ ਨਹੀਂ ਸੀ, ਡਾਇਰੀ ਉਹ ਤਾਂ ਲੈਣੀ ਪਊ।
ਇੱਕ ਕਾਪੀ ਮੇਰੇ ਲਈ, ਇੱਕ ਕਾਪੀ ਨਹੀਂ ਗੀ ਇੱਕ।
ਮੇਰੇ ਬੈਗ 'ਚ ਇੱਕ ਰਜਿਸਟਰ ਹੀ ਘੱਟ ਮਿਲਿਆ।
ਇੱਕ ਇਹਦੀ ਉਹਦੀ ਡਾਇਰੀ ਵੀ ਘੱਟ ਸੀਗੀ, ਉਹ ਤਾਂ ਮੈਡਮ ਨੂੰ ਪਾ।
ਸੋਸ਼ਲ ਸਾਇੰਸ ਦੀ। ਤੇ ਇੱਕ ਸੋਸ਼ਲ ਸਾਇੰਸ ਦੀ ਨਹੀਂ ਗੀ।
ਹਾਂ, ਉਹ ਕਹੋ ਮੈਡਮ ਨੂੰ ਪੁੱਛਿਓ ਵੀ ਤੁਹਾਨੇ ਇੱਕ ਕਾਪੀ SST ਲਈ ਕਾਪੀ ਨਹੀਂ ਹੈਗੀ ਸਾਨੂੰ।
ਮੇਰੀ ਸਾਇੰਸ ਦਾ ਰਜਿਸਟਰ ਘੱਟ ਰਿਹਾ, ਮਿਲਿਆ ਹੀ ਨਹੀਂ।
ਮਤਲਬ ਸੋਸ਼ਲ ਸਾਇੰਸ ਦੀ ਕਾਪੀ।
ਇਹ ਰਾਈਟਿੰਗ ਇਸ ਵਾਰ ਸੋਹਣੀ ਸੋਹਣੀ ਕਰਨੀ ਹੈ, ਗੰਦੀ ਜੀ ਨਹੀਂ ਕਰਨੀ।
ਓਕੇ। ਓਕੇ।
ਓਕੇ, ਫਿਰ ਕਾਹਲੀ ਚ ਗੰਦ ਪਾ ਦਿੰਦੇ। ਓਕੇ ਓਕੇ ਕਰਨਾ।
ਮੈਂ ਤਾਂ ਕਦੇ ਕਰਦੀ ਨਹੀਂ ਹੁੰਦਾ। ਆ ਲਾਸਟ ਕਾਪੀ ਹੈ ਨਾ ਇਹਦੀ।
ਉਹ ਤੇ ਸਟਿੱਕਰ ਨਾ ਲਾਇਓ, ਲੱਗੇ ਹੋਏ ਆ ਵੈਸੇ ਤਾਂ।
ਮੈਨੂੰ ਤਾਂ ਆਪ ਪਤਾ ਹੈ।
ਵਰਕਸ਼ੀਟ ਰਹਿ ਗਈ।
ਨਾਮ ਲਿਖ ਦੋ।
ਨਾਮ ਦੀਦੀ ਲਿਖ ਦੂ, ਮੈਂ ਤੋਂ ਨਹੀਂ ਲਿਖਿਆ ਜਾਣਾ, ਮੈਨੂੰ ਕੰਮ ਨੇ। ਆ ਲਓ ਜੀ, ਐਸ਼ ਦਾ ਬੈਗ। ਮੈਂ ਇਹਨਾਂ ਤੇ ਨਾਮ ਲਿਖ ਲਿਆ ਸੀ ਸਾਰਿਆਂ ਦੇ।
ਹਾਂਜੀ,
ਬੁੱਕਾਂ ਵਾਲੇ ਤੇ ਵੀ।
ਆ ਵੇਖੋ ਜੀ ਮੇਰਾ ਬੈਗ।
ਆ ਇੱਕ ਪਰਲ ਬੁੱਕ ਰਹਿ ਗਈ, ਇੱਕ ਵਰਕਸ਼ੀਟ ਰਹਿ ਗਈ।
ਨਹੀਂ, ਵਰਕਸ਼ੀਟ ਤੇ ਤੁਹਾਨੂੰ ਨਹੀਂ ਉਹ ਲਾਉਣੇ।
ਹੋਰ ਵਰਕਸ਼ੀਟ ਆ, ਪਰਲ ਬੁੱਕ ਤਾਂ ਦੂਜੇ ਸਮੈਸਟਰ ਦੀ ਹੈ, ਇਹ ਤਾਂ ਆਪਾਂ ਫੇਰ ਕਰਦੇ ਹਾਂ।
ਹਾਂ, ਸੈਕਿੰਡ ਸਮੈਸਟਰ ਦੀ ਹੈ ਪਰਲ ਬੁੱਕ ਤਾਂ।
ਹੋਰ ਬਾਕੀ ਸਾਰੀਆਂ ਤਾਂ ਚੜ ਗਿਆ ਨਾ। ਸਾਰੀਆਂ ਤਾਂ ਚੜ ਗਿਆ।
ਆਹ ਤਾਂ ਠੀਕ ਆ। ਤੇ ਆਹ ਵਰਕਸ਼ੀਟ ਦਾ ਮੈਂ ਚਾੜ ਦਿੰਦੀ ਆਹ ਕਾਪੀਆਂ ਦੇ ਇਹਦੇ ਨਾਂ ਪਾ ਦੇ ਸਾਰੀਆਂ ਤੇ।
ਓਕੇ।
ਆ ਸ਼ਕਤੀਮਾਨ ਦਾ ਲਈ ਬੈਠਾ ਸਟਿੱਕਰ।
ਇੱਕ
ਇਹ ਸਟਿੱਕਰ ਵਿੱਚ ਤਾਂ ਇਹਦੇ ਕੋਲ ਨਾਮ ਵਾਲੇ ਨੇ ਵੀ ਕਿਆ ਨੇ ਹੈ।
ਆ ਸਾਰੀਆਂ ਤੇ ਇਹਦੇ ਆ ਵਾਲਾ ਸਪਾਈਡਰਮੈਨ,
ਸ਼ਕਤੀ ਸ਼ੁਕਤੀਮਾਨ ਸਾਰਿਆਂ ਤੇ।
ਸੁਪਰ ਹੀਰੋ, ਆ ਕਾਰਟੂਨ ਵਾਲੇ ਤੱਕ ਲਾਤੇ ਨੇ।
ਬਸ ਦੇਖ ਲਾ।
ਕਾਰਟੂਨ ਵਾਲੇ ਕਰੈਕਟਰ। ਬੁੱਕਾਂ ਤੇ ਵੀ ਲਾਏ, ਬੁੱਕਾਂ ਤੇ ਨੇ, ਬੁੱਕਾਂ ਤੇ ਵੀ ਲਾਇਆ।
ਦੋ ਕਿਤੇ ਲਾਏ ਨੇ।
ਵਿੱਚ ਫੋਟੋ ਵਾਲਾ ਵੀ ਲਾਇਆ। ਆ ਰਹੀ ਹੈ ਐਸ਼ਵੀਰ ਦਾ ਸਟਿੱਕਰ ਫੋਟੋ ਵਾਲਾ।
ਆ ਦੇ ਦੇ ਪਰ ਵਰਕ ਸ਼ੀਟ ਤੇ ਵੀ ਹੈ।
ਆ ਵੇਖੋ ਗਾਇਜ਼, ਆ ਸੋਹਣੇ ਸਟਿੱਕਰ ਨੂੰ ਛੱਡ ਕੇ ਨਾ ਐਸ਼ਵੀਰ ਆ ਐਵੇਂ ਦੇ ਸਟਿੱਕਰ ਲਾ ਰਿਹਾ।
ਦੇਖ ਲੋ ਕਹੇ ਜਾਂ ਪਿਆ। ਬਸ ਚਲ ਕੋਈ ਗੱਲ ਪਸੰਦ ਆ ਗਿਆ।
ਅੱਛੇ ਲੱਗੇ।
ਮੈਂ ਹਲੇ ਕਿਸੇ ਤੇ ਨਹੀਂ ਲਾਇਆ ਮੇਰਾ ਸਟਿੱਕਰ।
ਆ ਤਾਂ ਆਪਾਂ ਨੇ ਉੱਥੇ ਬਾਈਂਡ ਕਰਵਾਈ ਤੀ ਹੈ ਨਾ ਵਰਕ ਸ਼ੀਟ।
ਚਲੇ ਤਿੰਨ ਸਟਿੱਕਰਸ ਨੇ। ਹੂੰ।
ਮੰਮਾ, ਮੇਰੀਆਂ ਬੁੱਕ ਚੇਂਜ ਕਰਨੀ ਆ।
ਕਰ ਲਓ ਜਿਹੜੀ ਕਰਨਾ ਕਰਨਾ।
ਮੈਂ ਚੇਂਜ ਕਰਨੀ ਆ।
ਲੋ ਜੀ, ਆਪਾਂ ਚੜਾ ਦੀ, ਇੱਕ ਅੱਧੀ ਰਹਿੰਦੀ ਸੀ ਬੁੱਕ। ਬਾਬਾ
ਬਲੇ ਆਇਆ ਬਲੇ।
ਉਹ ਕਰ ਲੈ, ਰੋਕ ਲੈ ਪੁੱਤ ਆਪਣਾ। ਮੇਰੇ ਤਾਂ ਪੈਰ ਦੁਖਣ ਲੱਗ ਗਏ ਬੈਠੀ ਲੱਗ।
ਓ।
ਇਹ ਤੇ ਵੀ ਲਿਖਿਆ ਗਾ ਆ ਪੀਡੀਐਫ।
ਲਓ ਜੀ, ਇੰਨਾ ਟਾਈਮ ਹੋ ਗਿਆ, ਘੰਟਾ ਲੱਗ ਗਿਆ ਪੂਰਾ। ਆਹ ਇਹਦੀ ਵਰਕ ਸ਼ੀਟ ਨੇ, ਇੱਥੇ ਗਲੀਆਂ ਨੇ, ਇਹ ਪੇਜ ਉਹਦੀ ਬੱਚੇ ਫਾੜ ਲੈਂਦੇ ਨੇ। ਇਹਨੂੰ ਆਪਾਂ ਸੂਈ ਨਾਲ ਥੋੜਾ ਜਿਹਾ ਉਹ ਕਰਦੇ ਹਾਂ, ਬਾਈਂਡ ਜਿਹਾ ਕਰ ਦਿੰਦੇ ਹਾਂ ਨਾ।
ਜੇਕਰ ਮਾਰਕੀਟ ਤੋਂ ਕਰਾਉਣਾ ਤਾਂ ਵੀ ਉਹ ਵਿੱਚ ਨਹੀਂ ਆਉਂਦਾ।
ਉਹ ਵਿੱਚ ਨਹੀਂ ਆਉਂਦਾ। ਉਹ ਉਹਨਾਂ ਨੇ ਪਹਿਲਾਂ ਕਰਵਾਈ ਸੀ, ਆਹ ਲਾ ਕੇ ਦਿੱਤਾ। ਉਹ ਗਲੀਆਂ ਤੋਂ ਇੱਥੋਂ ਬੱਚੇ ਫੇਰ ਜਿਵੇਂ ਇਹ ਫਟਣ ਵਾਲਾ ਨਹੀਂ ਹੁੰਦਾ, ਡਾਇਰੀ ਜਿਹੀ ਹੁੰਦੀ ਇੱਕ, ਉਸ ਤਰ੍ਹਾਂ ਇਹਦੇ ਗਲੀਆਂ ਨੇ, ਇਹ ਸਾਰਾ ਵਿੱਚ ਹੀ ਫਟ ਜਾਂਦਾ। ਫਿਰ ਇੱਥੋਂ ਇੱਥੇ ਗਲੀਆਂ ਦਿੱਤੀਆਂ ਹੋਈਆਂ ਨੇ, ਇਹਨੂੰ ਆਪਾਂ ਪੇਜ ਨੂੰ ਪੜਨਾ ਹੈ, ਪਾੜ ਸਕਦੇ ਹਾਂ। ਕੀ ਕੱਢ ਰਹੇ ਹੈ? ਹੈਂ
ਮਿਲ ਨਹੀਂ ਸਕਦਾ।
ਤੂੰ ਕਰ ਦੇ।
ਸਵਰੀਤ? ਲੈ ਇਹਦੇ ਜਿਹੜੇ ਫਾਰਮ ਜਿਹਨੇ ਫਿਲ ਕਰਦੇ ਡਾਇਰੀ ਤੇ, ਫਿਰ ਮੈਨੂੰ ਔਖਾ ਹੋ ਜੂ ਨਾ। ਘਰ ਪੂਰਾ ਕੰਮ ਨਿਬੜ। ਲਓ ਜੀ, ਆਪਾਂ ਇਹਦੇ, ਹਾਂ, ਇਹਨੂੰ ਆਪਾਂ ਇਹ ਜਿਹੜੇ ਪੇਜ ਸੀ ਨਾ, ਇਹਨੂੰ ਆਪਾਂ ਸੂਈ ਨਾਲ ਉਹ ਕਰਤਾ, ਬਾਈਂਡ ਜਿਹਾ
3 ਇਨ 1 ਬੈਕ ਤੇ ਪਾਉਣੀ ਹੈ।
ਆਲਾ ਫਾਰਮ ਫਿਲ ਕਰ ਰਹਾ।
ਕਰਤਾ। ਹਾਂ, ਇਹਦੇ ਫਾਰਮ ਫਿਲ ਹੋ ਰਿਹਾ ਡਾਇਰੀ ਦਾ।
ਉਹ ਤਾਂ ਲੱਗੂਗੀ ਇੱਕ ਤਾਂ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ 'ਤੇ ਸਵਾਗਤ ਹੈ ਤੁਹਾਡਾ। ਜੇ ਚੈਨਲ 'ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚਲੋ ਜੀ, ਆਪਾਂ ਅੱਜ ਦੇ ਵਲੌਗ ਨੂੰ ਸ਼ੁਰੂ ਕਰਦੇ ਹਾਂ। ਬੱਚਿਆਂ ਦਾ ਸਕੂਲ ਹੈ ਜਿਹੜਾ ਲੱਗ ਗਿਆ, ਅੱਜ ਫਸਟ ਦਿਨ ਜਾ ਰਹੇ ਨੇ। ਕੱਲ੍ਹ ਇਹ ਨਹੀਂ ਗਏ ਕਿਉਂਕਿ ਨਾਨਕੇ ਗਏ ਹੋਏ ਸੀਗੇ। ਇਹ ਬੇਟਾ ਸ਼ਾਮ ਨੂੰ ਤਿਆਰੀ ਕਰਕੇ ਪੈਣੀ ਤੀ।
ਐਸ਼ਵੀਰ ਮੇਰੀ ਪੈਨਸਿਲ ਕੱਢ ਕੇ ਲੈ ਗਿਆ।
ਹੁਣ ਮੈਂ ਕੀ ਕਰ ਸਕਦੀ ਹਾਂ? ਆਹ ਚੱਕ, ਉਹ ਪੈਸੇ ਦੀਦੀ ਨੂੰ ਲੈ ਲਈ ਉਹ ਤੋਂ ਬਾਹਰ ਜਾ ਕੇ।
ਹੁਣ ਤਾਂ ਤਿੰਨ ਤਿੰਨ ਪੈਨਸਿਲਾਂ ਲੈ ਕੇ ਜਾਂਦਾ।
ਆਹ ਪੈਸੇ ਚੱਕ, ਉਹਨੂੰ ਦੀਦੀ ਨੂੰ ਦੇ ਦੀ ਅਤੇ ਦੂਜੀ ਦੀਦੀ ਨੂੰ ਜਿਹਨੂੰ ਬੁੱਕ ਦਿੱਤੀ ਉਹਨੂੰ ਕਹਿ ਵੀ ਮੇਰੇ ਪੈਸੇ ਦੇ ਦੇ ਅਤੇ ਦੀਦੀ ਨੂੰ ਦੇ ਦੀ ਲੈ ਕੇ। ਜੇ ਅੱਜ ਲਿਆਈ ਠੀਕ ਹੈ, ਨਹੀਂ ਫਿਰ ਕੱਲ੍ਹ ਨੂੰ ਕਹਿ ਲਿਆ ਦੀ, ਮੈਂ ਦੇ ਦੂੰ। ਆਹ ਇੱਕ ਪੈਸੇ ਉਹਨੂੰ ਦੇ ਦੀ 150 ਰੁਪਇਆ। ਆ ਟਿਫਨ ਪਾ, ਪਾਣੀ ਪਾਇਆ ਪਿਆ ਬੋਟਲ। ਖਾਓ, ਰੋਟੀ ਖਾਓ ਫਟਾਫਟ। ਮੇਥੇ ਵਾਲੇ ਪਰੌਂਠੇ ਨੇ, ਖਾ ਲਓ। ਇੱਥੇ ਕੁਛ ਨਾ ਰਹੇ, ਆਪਦਾ ਸਾਰਾ ਚੱਕ ਕੇ ਜਾ। ਇੱਕ ਉਹ ਪਈ ਆ ਬੁੱਕ ਜੀ, ਉਹ ਤੇ ਸੋਫੇ 'ਤੇ ਪਈ ਉੱਧਰ।
ਪੁਰਾਣੀ ਬੁੱਕ ਚੱਕ ਲਿਆ ਐਸ਼ਵੀਰ ਪਹਿਲੇ।
ਇਹਨਾਂ ਨੂੰ ਹੁਣ ਫਾੜੀ ਨਾ ਜਾਇਆ ਕਰੋ। ਡਰਾਇੰਗ ਰੂਮ 'ਚ ਵੀ ਇੱਕ ਵੀ ਗੰਦ ਨਹੀਂ ਪੈ ਜੇ, ਦੇਖ ਲਓ ਕਿਵੇਂ ਪਾ ਦਿੰਦੇ ਹੋ ਤੁਸੀਂ। ਚਲੋ ਜੀ, ਆਪਾਂ ਇਹਨਾਂ ਨੂੰ ਰੋਟੀ ਦੇ ਦਈਏ, ਰੋਟੀ ਖਾ ਲੈਣ ਪਰੌਂਠੇ, ਦਹੀਂ ਪਾ ਕੇ ਦਿੰਦੇ ਹਾਂ।
ਪੈਨਸਿਲ ਦਵੋ।
ਉਹਨੂੰ ਕਹਿਣੀ ਆ ਮੈਂ, ਦੇ ਦੂਗਾ। ਐਸ਼ਵੀਰ, ਤੂੰ ਦੀਦੀ ਦੀ ਪੈਨਸਲ ਚੱਕ ਲਿਆ ਹੈ ਨਾ? ਦੀਦੀ ਦੀ ਪੈਨਸਲ ਚੱਕ ਲਿਆ।
ਮੈਂ ਕਦ ਮੇਰੀਆਂ ਦੋ ਪੈਨਸਿਲਾਂ।
ਕਹੇ ਜਿਹੇ ਹੁੰਦੇ ਨੇ ਮੇਥੇ ਦੇ ਪਰੌਂਠੇ? ਦਹੀਂ ਨਾ ਖਾ, ਬ੍ਰੇਕਫਾਸਟ ਤਾਂ ਕਰੇਂਗੀ। ਲੜਾਕਾ ਇੰਨਾ ਨਾ, ਛੋਟੀ ਬੁਰਕੀ ਵਾਲਾ। ਹੌਲੀ ਖਾ, ਹੌਲੀ। ਪਾਣੀ ਲਿਆ ਕੇ ਦੇਵਾਂ ਚਾਹ? ਅਹਾਂ ਅਹਾਂ। ਦੇਖੋ ਕਣਕਾਂ ਕਿੰਨੀ ਸੋਹਣੀ ਸੋਹਣੀ ਪੱਕ ਗਈਆਂ, ਐ ਦਿਖ ਰਹੀਆਂ ਨੇ ਗੋਲਡਨ ਗੋਲਡਨ। ਹਾਂ, ਅੱਛਾ, ਫੇਰ ਉਹੀ ਐਸ਼ਵੀਰ ਦਾ ਨਾਂ ਲਾਉਂਦੀ ਸੀ, ਕਹਿੰਦੀ ਐਸ਼ਵੀਰ ਨੇ ਮੇਰੀ ਪੈਨਸਲ ਚੱਕ ਲਈ।
ਉਹ ਇਹਨਾਂ ਦੇ ਕਿੰਨੇ ਸਕੂਲ ਹੋਣਗੇ ਹਨਾ?
ਹਾਂ, ਇਹਨਾਂ ਦੀ ਬ੍ਰਾਂਚਾਂ ਹੈਗੀਆਂ 12 13 ਨੇ।
ਤੂੰ ਦੇਖ ਲੈ ਫਿਰ ਇਹਨਾਂ ਨੇ ਰੋਜ਼ ਦੀ ਰੋਜ਼ ਖਰਚਾ ਕਰਨਾ ਰੋਟੀ ਤੇ।
ਲਾਹੌਰ।
ਮੈਂ ਗਲਤ ਇਲਜ਼ਾਮ ਲਾਤਾ, ਪੈਨਸਿਲ ਮਿਲ ਗਈ।
ਕਿਉਂ ਮਾਛੀਵਾੜੇ, ਉਹ ਮਾਛੀਵਾੜੇ ਕਹਿੰਦੀ ਮੈਂ ਮੋਰਿੰਡੇ, ਮੋਰਿੰਡੇ ਵੀ ਤਾਂ ਕਹਿੰਦੀ ਇਹਨਾਂ ਦਾ ਸਕੂਲ ਹੈਗਾ, ਕਹਿੰਦੀ ਉੱਧਰ ਅਸੀਂ ਦੇਖਿਆ ਗਾਰਡਨ ਵੈਲੀ ਲਿਖਿਆ ਹੋਇਆ ਸੀ।
ਦੇਖ ਲੈ ਵੀ ਤੂੰ ਇੰਨਿਆਂ ਨੂੰ ਇਹ ਰੋਟੀ ਰੋਜ਼ ਦੀ ਰੋਜ਼ ਕਿੰਨਾ ਖਰਚਾ ਕਰਦੇ।
ਉਹੀ ਤਾਂ ਹੈ ਵੇ, ਤਾਂ ਹੀ ਤਾਂ ਉਹ ਵਧਾਈ ਜਾਂਦੇ ਹੁੰਦੇ ਨੇ ਨਾ। ਹੁਣ ਮੰਨ ਜੇ 10,000 ਐਡਮਿਸ਼ਨ ਲਈ, ਉਹ ਜੋ 5000 ਦੀਆਂ ਕਾਪੀਆਂ ਕਿਤਾਬਾਂ ਕੱਢ ਦੋ, 5000 ਤਾਂ ਰੁਪਏ ਬਚੇ ਹੀ ਆ। ਉਹ ਵਿੱਚੇ ਚਾਹੇ ਰੋਟੀ ਪਾਣੀ ਦਾ ਲਾ ਲਓ, ਚਾਹੇ ਉਹਦਾ ਲਾ ਲਓ। ਇਹ ਤਾਂ ਕਹਿੰਦੇ ਨੇ ਆਪਦੀਆਂ ਵੀ ਰੋਟੀ ਪਾਣੀ ਦਾ ਅਸੀਂ ਲੈਂਦੇ ਨਹੀਂ ਹੈਗੇ, ਵੀ ਉਹ ਤਾਂ ਹੋਰ ਐਕਟੀਵਿਟੀਆਂ ਦੇ ਹੁੰਦੇ ਨੇ। ਹਾਂ ਹਾਂ, ਉਹ ਤਾਂ ਫਿਰ ਵਿੱਚੋਂ ਹੀ ਕਰਨਗੇ, ਜੇ ਨਹੀਂ ਕਰਨਗੇ ਫਿਰ ਬਚੂ ਵੀ ਕਿੱਥੋਂ? ਤਾਂ ਹੀ ਐਡਮਿਸ਼ਨ ਹਰ ਸਾਲ ਵੱਧਦੀ ਆ। ਰੋਟੀ ਖਾ ਸਬਰੀ, ਆ ਪਰੌਂਠੇ ਖਾ, ਮੇਥੀ ਵਾਲੇ ਪਰਾਠੇ ਟੇਸਟੀ ਨੇ। ਤੂੰ ਵੀ ਆ ਬੈਗ ਨਵਾਂ ਹੈ ਨਾ, ਇਹ ਪਿੱਛੋਂ ਇਹਦੇ ਉਹ ਕਰਾ ਲੈ, ਮੈਂ ਸੈੱਟ ਕਰ ਦਿੰਨੀ ਆ। ਡਰੈਸ ਉੱਚੀ ਹੁੰਦੀ ਜਾਂਦੀ ਹੈ ਹਨਾ, ਹੁਣ ਤਾਂ ਹਰ ਸਾਲ ਉੱਚੀ ਹੋਇਆ ਕਰੂ। ਐ ਪਰੌਂਠਿਆਂ 'ਚ ਨੂਣ ਮਿਰਚੇ ਪੈਂਦਾ ਹੁੰਦਾ ਹੈ, ਹੋਰ ਕੀ ਪੈਂਦਾ ਹੁੰਦਾ? ਹੋਰ ਚੀਨੀ ਪੈਂਦੀ ਹੁੰਦੀ ਹੈ। ਲਵਾ ਰੱਖੇ ਨੇ ਜਿਵੇਂ ਕਿਸੇ ਬੱਸ ਦਾ ਹੁੰਦਾ।
ਹਜੇ ਤੋਂ ਨਾ ਤਾਂ ਹੀ ਬਾਰ-ਬਾਰ ਪਿੱਛੇ ਮੁੜ ਕੇ ਦੇਖ।
ਕੱਲ ਬੱਸ ਤਾਂ ਨਹੀਂ ਆਈ, ਉਹਨੇ ਹੈਪੀ ਨੇ ਕਹਿਤਾ ਬੱਸ ਵਾਲੇ ਨੂੰ ਵੀ ਬੱਚੇ ਜਾਂਦੇ ਨਹੀਂ। ਔਰ ਮੈਨੂੰ ਫੋਨ ਕਰਿਆ ਤੀ ਨਾ, ਮੈਨੂੰ ਕਹਿੰਦੀ ਤੂੰ ਸਾਡੇ ਬੱਚਿਆਂ ਬਾਰੇ ਕਹਿੰਦੀ ਵੀ ਜਾਂਦੇ ਨਹੀਂ। ਫਿਰ ਉਹਦੀ ਵੱਡੀ ਕੁੜੀ ਕਹਿੰਦੀ ਨਹੀਂ ਮੈਂ ਤਾਂ ਜਾਊਂਗੀ। ਫਿਰ ਮੈਂ ਰਾਤ ਫੋਨ ਕਰਿਆ, ਮੈਂ ਦੀਦੀ ਬੱਸ ਹੀ ਨਹੀਂ ਆਈ। ਕਹਿੰਦੀ ਮੈਂ ਹੀ ਰੋਕਦਾ ਤੀ ਬੱਸ ਵਾਲੇ ਨੂੰ ਵੀ ਜਾਇਓ ਨਾ ਅੱਗੇ, ਵੀ ਉਹ ਬੱਚੇ ਜਾਂਦੇ ਨਹੀਂ। ਕਹਿੰਦੀ ਉਹਨੇ ਮੈਨੂੰ ਪੁੱਛ ਲਿਆ ਤੀ ਵੀ ਉਹ ਅੱਗੇ ਵਾਲੇ ਬੱਚੇ ਜਾਣਗੇ, ਅੱਗੇ ਘਰ ਵਾਲੇ। ਕਹਿੰਦੀ ਮੈਂ ਕਿਹਾ ਵੀ ਨਾ ਜਾਇਓ ਨਾ, ਉਹ ਅੱਜ ਜਾਂਦੇ ਨਹੀਂ ਹੈਗੇ। ਮੈਂ ਹੁਣ ਅੱਜ ਭੇਜਦੀ ਕਿਤੇ ਅੱਜ ਵੈਨ ਨਾ ਆਈ ਆਵੇ ਸਾਡੇ। ਲਓ ਜੀ, ਟਾਈਮ ਹੈ ਜਿਹੜਾ ਦੁਪਹਿਰ ਦਾ ਹੋ ਗਿਆ। ਆਪਾਂ ਨੇ ਚਾਹ ਰੱਖ ਲਈ, ਬਸ ਦੁੱਧ ਪਾਤਾ। ਵਾਲੀ ਆ ਗਈ ਸੀਗੀ, ਬੱਚੇ ਸਕੂਲ ਤੋਂ ਆਉਣ ਵਾਲੇ ਨੇ। ਟਾਈਮ ਹੈ ਜਿਹੜਾ 2 ਵੱਜ ਗਏ ਤੇ ਆਪਾਂ ਕੱਲ੍ਹ ਗਏ ਹੋਏ ਸੀਗੇ ਸਬਰੀਤ ਦੇ ਨਾਨਕੇ, ਇਸ ਲਈ ਥੋੜ੍ਹਾ ਜਿਹਾ ਦੁੱਧ ਬਚ ਗਿਆ ਸੀਗਾ। ਮੈਂ ਤੁਹਾਨੂੰ ਦਿਖਾਉਂਦੀ ਮੈਂ ਕੀ ਬਣਾਇਆ। ਮੈਂ ਬਣਾਇਆ ਜੀ ਪਨੀਰ। ਆਹ ਦੇਖੋ, ਆਹ ਦੇਖੋ ਕਿੰਨਾ ਸੋਹਣਾ। ਇਹ ਹਜੇ ਕੱਪੜੇ 'ਚ ਬੰਨ੍ਹਿਆ ਹੋਇਆ ਮਲਮਲ ਦੇ 'ਚ, ਇਹਦੇ ਆਪਾਂ ਨੇ ਹਜੇ ਵਜਨ ਰੱਖਿਆ ਹੋਇਆ ਹਜੇ।
ਆਹ ਇਹਦੇ ਤੇ ਆਪਾਂ ਮੈਂ 5 ਕਿਲੋ ਦਾ ਵੱਟਾ ਰੱਖ ਦਿੰਦੀ ਹੁੰਦੀ ਹਾਂ ਕੱਪੜੇ 'ਚ ਬੰਨ੍ਹ ਕੇ। ਨੀਚੇ ਮੈਂ ਤੁਹਾਨੂੰ ਦਿਖਾਉਂਦੀ, ਨੀਚੇ ਆਹ ਝਾਰਨੀ ਰੱਖੀ ਹੋਈ ਆਪਣੀ, ਇਹ 'ਚ ਆਪਾਂ ਸਬਜ਼ੀ ਧੋਂਦੇ ਹਾਂ ਗਲੀਆਂ ਵਾਲੀ। ਆਹ ਦੇਖੋ, ਜਿਹੜਾ ਸਾਰਾ ਪਾਣੀ ਹੋਊ ਇਹਦਾ ਨਾ, ਇਹ 'ਚ ਨੁੱਚੜੀ ਜਾਊਗਾ। ਲਓ ਜੀ, ਆਪਾਂ ਉੱਤੇ ਮਾਰਤਾ ਥਾਲ ਮੂਧਾ। ਫਿਰ ਉੱਤੇ ਰੱਖਾਂਗੇ ਆਪਾਂ ਵੱਟਾ, ਠੀਕ ਹੈ ਜੀ। ਲਓ ਜੀ, ਆਪਣਾ ਪਨੀਰ ਬਣ ਜੂਗਾ। ਆਪਣੇ ਕੋਲ ਅੱਜ ਤਾਂ ਹੈਗੇ ਨੇ ਕੱਦੂ, ਆਪਾਂ ਕੱਲ੍ਹ ਨੂੰ ਬਣਾਵਾਂਗੇ ਪਨੀਰ ਦੀ ਸਬਜ਼ੀ। ਲਓ ਜੀ, ਚਾਹ ਰੱਖ ਤੇ ਬਣਨ ਵਾਲੀ ਹੈ, ਪੀਂਦੇ ਹਾਂ, ਰੋਟੀ ਖਾਂਦੇ ਹਾਂ, ਨਾਲੇ ਬੱਚੇ ਆ ਜਾਣਗੇ। ਹੁਣ ਲਾਈਟ ਦੇ ਕੱਟ ਲੱਗਣ ਲੱਗ ਗਏ ਜੀ। ਮੈਂ ਮਸ਼ੀਨ ਤੇ ਸੀ, ਲਾਈਟ ਚਲੀ ਗਈ, ਹੁਣ ਉੱਠ ਕੇ ਆਈ ਹਾਂ, ਮੈਂ ਚੱਲ ਚਾਹ ਬਣਾ ਲੈਂਦੇ, ਖਬਰ ਇੰਨੇ ਲਾਈਟ ਆ ਜੇ। ਲਾਈਟ ਹੈ ਨਹੀਂ, ਚਲੀ ਗਈ। ਚਲੋ ਦੇਖਦੇ ਹਾਂ ਕੀ ਬਣਦਾ ਜੀ। ਆਹ ਉਦੋਂ ਕਾਟਨ ਦੀਆਂ ਚੁੰਨੀਆਂ ਇਕੱਠੀਆਂ ਹੋ ਜਾਂਦੀਆਂ ਨੇ ਜਮੀ, ਜੇ ਮਾੜਾ ਜਿਹਾ ਪੈ ਪੂ ਜਾਣ ਨਾ, ਵਲ ਪੈ ਜਾਂਦੇ ਨੇ ਸਾਰੇ। ਬਹੁਤ ਸੋਹਣੀ ਹਵਾ ਚੱਲ ਰਹੀ ਹੈ ਬਾਹਰ ਤਾਂ। ਅੱਜ ਮੇਰੇ ਅੱਖਾਂ ਦਾ ਕਿੰਨਾ ਕਾਲਸ ਦਿਖਾਈ ਦੇ ਰਹੀ ਹੈ। ਜਦੋਂ ਕਦੇ ਸਿਰ ਸੁਰ ਦੁਖਣ ਲੱਗਦਾ, ਟੈਨਸ਼ਨ ਜਿਹੀ ਹੋ ਜਾਂਦੀ, ਫਿਰ ਜ਼ਿਆਦਾ ਅੱਖਾਂ ਹੋ ਜਾਂਦੀਆਂ। ਲਓ ਜੀ, ਚਾਹ ਜਿਹੜੀ ਆਪਣੀ ਰਿੱਝਣ ਲੱਗ ਗਈ, ਦੋ ਕੁ ਉਬਾਲੇ ਹੋਰ ਦੇ ਲਈਏ ਜੀ ਚਾਹ ਨੂੰ। ਉਬਾਲੀਆਂ ਜਿਹੇ ਦੇ ਕੇ ਨਾ ਵਧੀਆ ਪੱਕ ਜਿਹੀ ਜਾਂਦੀ ਚਾਹ, ਨਹੀਂ ਕੱਚੀ ਕੱਚੀ ਜਿਹੀ ਲੱਗੀ ਜਾਂਦੀ ਹੈ। ਜੇ ਵਧੀਆ ਰਿੱਝ ਜਿਹੀ ਜਾਂਦੀ ਨਾ ਚਾਹ ਪੱਤੀ ਜਿਹੀ, ਵਧੀਆ ਅਸਰ ਜਿਹਾ ਹੋ ਜਾਂਦਾ ਵਿੱਚ। ਲਓ ਜੀ, ਆਪਾਂ ਚਾਹ ਲਈ ਬਣਾ। ਆਪਾਂ ਬਣਾਏ ਸੀਗੇ ਮੇਥੇ ਵਾਲੇ ਪਰੌਂਠੇ, ਉਹੀ ਨੇ ਹੁਣ ਵੀ ਆਪਣੇ। ਬੱਚੇ ਕਹਿੰਦੇ ਦੁਪਹਿਰੇ ਵੀ ਮੇਥੇ ਵਾਲੀ ਖਾਵਾਂਗੇ। ਚਲੋ ਫਿਰ ਅਸੀਂ ਸਾਰਿਆਂ ਲਈ ਉਹ ਬਣਾ ਲਏ। ਚਲੋ ਜੀ, ਆਪਾਂ ਚਾਹ ਨਾਲ ਖਾਂਦੇ ਹਾਂ। ਹੋਰ ਡੈਡੀ ਨੂੰ ਫੜਾਓ। ਅੱਜ ਸਵੇਰ ਦਾ ਲਾਈਟ ਨੇ ਲਹੂ ਪੀਤਾ ਪਿਆ, ਲਾਈਟ ਗਈ ਹੋਈ ਸੀ। ਟਾਈਮ ਵੀ ਦੱਸ ਮੈਨੂੰ ਕਿਆ ਵੱਜ ਗਿਆ, ਧਾਰ ਦਾ ਟਾਈਮ ਤਾਂ ਨਹੀਂ ਹੋ ਗਿਆ?
ਧਾਰ ਦੀ ਟਾਈਮ ਹੋ ਗਿਆ।
ਹਾਂ, 6 ਵੱਜ ਗਏ ਹੋਣਗੇ।
ਹਾਂਜੀ।
ਹਾਏ ਰੱਬਾ। ਤੇ ਲਾਈਟ ਨਹੀਂ ਸੀ ਨਾ, ਉਹਦੇ ਕਰਕੇ ਲੇਟ। ਤੁਸੀਂ ਟੋਕਾ ਕਰ ਲੈਂਦੇ, ਫਿਰ ਲਾਈਟ ਆ ਗਈ ਹੁਣ। ਫਿਰ ਧਾਰਾਂ ਦਾ ਟਾਈਮ ਹੋ ਗਿਆ।
ਮੰਮਾ, ਜਮੀ ਮਾੜੀ ਮਾੜੀ ਹਵਾ ਚੱਲ ਰਹੀ ਹੈ ਜਮੀ ਹੀ।
ਪਹਿਲਾਂ ਬਹੁਤ ਚੱਲਦੀ ਸੀ, ਅੱਜ ਮਾੜੀ ਮਾੜੀ ਚੱਲਦੀ ਸੀ, ਵਧੀਆ ਚੱਲ ਰਹੀ ਸੀ ਸਵੇਰ ਤੇ।
ਹੁਣ ਤਾਂ ਪੱਤੇ ਵੀ ਮਾੜੇ ਮਾੜੇ ਹੀ ਹਿੱਲ ਰਹੇ ਨੇ।
ਇੱਕ ਆਪਣਾ ਆਲ ਆਊਟ ਖਤਮ ਹੋਇਆ ਪਿਆ ਸੀ, ਕਿ ਲਿਆਏ ਹੁਣ। ਰਾਤ ਖਤਮ ਹੋ ਗਿਆ, ਮੱਛਰ ਲੜੀ ਗਿਆ ਦਿਨ ਚੜ੍ਹਦੇ ਤੋਂ।
ਹਾਂਜੀ।
ਲਓ ਜੀ, ਆਪਾਂ ਸਿਉਂ ਰਹੇ ਸੂਟ, ਬਸ ਉੱਠਦੇ ਆਂ ਲੱਗੇ ਤੇ ਸਵੇਰ ਦੇ ਧਾਰ ਚੋਣ, ਫਿਰ ਪੈਰਾਂ ਤੇ ਹੱਥ। ਹੁਣ ਆਦਤ ਜੀ ਬਣੀ ਹੈ।
ਅੰਮਾ, ਕਲਰ ਧੁੱਪੇ ਪਿਘਲ ਗਿਆ।
ਧੁੱਪੇ ਆਦਤ ਜੀ ਬਣ ਜਾਂਦੀ ਮੋਟਰ ਤੇ ਚਲਾਉਣ ਦੀ, ਉਹ ਤਾਂ ਪੈਰਾਂ ਤੇ ਵੀ ਸਿਉਂਤਾ। ਚਲੋ ਫਿਰ ਐ ਹੋ ਜਾਂਦਾ।
ਆਈੜੇ ਕੱਲ੍ਹ ਨੂੰ ਸਵੇਰੇ ਮੈਂ ਰੱਖ ਕੇ ਜਾਊਂਗਾ, ਠੀਕ ਆ?
ਐ ਤਾਂ ਵੀ ਕੱਢੀ ਵਿੱਚ ਲੋੜ ਪਈ ਕਿਸੇ ਦੀ।
ਅੰਮਾ, ਕੱਲ੍ਹ ਸਵੇਰੇ ਕਲਰ ਮੈਂ ਧੁੱਪੇ ਰੱਖ ਕੇ ਜਾਊਂਗਾ, ਦੇਖੂੰਗਾ ਕਿੰਨਾ ਪਿਘਲੂਗਾ।
ਕਿਉਂ?
ਇੰਨਾ ਕੁ ਤਾਂ ਪਿਘਲ ਗਿਆ।
ਲੈ, ਇਹ ਕੋਈ ਗੱਲ ਹੋਈ?
ਹਾਂਜੀ।
ਅੱਜ ਕੋਈ ਕਲਾਸ ਲੱਗੀ?
ਹਾਂਜੀ, ਕੰਮ ਵੀ ਕਰਾਤਾ ਥੋੜਾ ਥੋੜਾ।
ਉਹਨਾਂ ਨੂੰ ਹਰਗੁਣ ਨੂੰ ਉਹਦਾ ਕੰਮ ਭੇਜ ਦਿੰਦੇ।
ਕੰਮ, ਹਾਂ, ਉਹ ਕੰਮ ਭੇਜਤਾ ਸੀ, ਭੇਜਤਾ ਸੀ।
ਉਹ ਗਿਆ ਹੋਇਆ ਨਾ, ਡੈਥ ਹੋ ਗਈ।
ਕੱਲੇ ਮੈਥ ਦਾ ਹੀ ਸੀ।
ਮੈਨੂੰ ਤਾਂ ਪਤਾ ਨਹੀਂ, ਮੈਂ ਦੇਖੀ ਨਹੀਂ ਇਹਦਾ ਬੈਗ।
ਐਸ਼ ਨੇ ਤਾਂ ਕੱਲੇ ਮੈਥ ਦਾ ਹੀ ਦਿੱਤਾ ਸੀ, ਮੈਂ ਉਹ ਭੇਜਤਾ।
ਹੋਰ ਕੱਲਾ ਮੈਂ ਦੇ ਸੀ।
ਫਿਰ ਉਹ ਮੈਂ ਭੇਜਤਾ। ਕੀੜੀਆਂ ਆ ਗਈਆਂ,
ਲਓ ਜੀ, ਦੇਖ ਲਓ ਆਪਣੇ ਸਵੇਰ ਸੌਰੀ ਦੁਪਹਿਰ ਵਾਲੇ ਭਾਂਡੇ ਪਏ ਨੇ।
ਕੀੜੀਆਂ ਆ ਗਈਆਂ।
ਇਹ ਮਾੜਾ ਮੋਟੀ ਚਾਹ ਉਬਲ ਗਈ, ਇਹਦੇ ਗੌਰ ਨਹੀਂ ਕਰੀ ਮੈਂ। ਉਹ ਕਿਸੇ ਦਾ ਫੋਨ ਆਇਆ ਜੀ, ਪਾਪਾ ਮੇਰੇ ਨਾਲ ਗੱਲ ਕਰਨ ਲੱਗ ਪਏ। ਆ ਚਾਹ ਉਬਲ ਗਈ ਥੋੜੀ ਜਿਹੀ, ਉਹਦੇ ਵਿੱਚ ਕੀੜਾ ਹੋ ਗਿਆ। ਮੈਂ ਅੱਗੇ ਆਪਾਂ ਤੁਹਾਨੂੰ ਦਿਖਾਇਆ ਜਿਹੜਾ ਪਨੀਰ ਆ, ਉਹ ਆਪਣਾ ਬਣ ਗਿਆ, ਕਾਫੀ ਟਾਈਮ ਹੋ ਗਿਆ ਉਹਨੂੰ, 4-5 ਘੰਟੇ ਹੋ ਗਏ ਧਰੇ ਨੂੰ। ਹੁਣ ਆਪਾਂ ਚੱਕ ਲਈਏ ਇਹਦੇ ਤੋਂ। ਸਟੈਂਡ ਥੋੜੀ ਧਰਿਆ ਸੀ। ਮੈਂ ਸਾਂਭ ਲਿਆ ਸੀ ਨਾ, ਮੈਂ ਆਟਾ ਸਾਂਭ ਕੇ ਗੁੰਨਿਆ, 6, 6:15 ਹੋ ਗਏ, ਘਰ ਨੂੰ ਜਾਣਾ। ਸਾਬਣ ਵੀ ਲੈਣ ਵਾਲੀ ਹੈ ਹਜੇ। ਵੀ ਯਾਰ ਕੰਮ ਦੇ ਵਿੱਚ ਲੇਟ ਹੈ।
ਸਾਬਣ ਮੁੱਕ ਗਿਆ। ਵਿਮ ਲਿਕੁਇਡ ਨਹੀਂ, ਵਿਮ ਸੋਪ।
ਅੱਜ ਸਿਮਰਨ ਨੂੰ ਬੁਖਾਰ ਚੜ ਗਿਆ।
ਸਿੰਮੂ ਨੂੰ ਬੁਖਾਰ ਚੜ ਗਿਆ ਹੁਣ?
ਹਾਂ, ਅੱਜ ਉਹਨੂੰ ਬੁਖਾਰ ਚੜ ਗਿਆ।
ਉਹ ਅਵਨੀਤ ਨੂੰ ਚੜਿਆ ਹੋਇਆ ਸੀ।
ਅਮੀਰ ਠੀਕ ਹੈ, ਅੱਜ ਉਹ ਸਕੂਲ ਚਲੀ ਗਈ। ਅੱਜ ਸਿਮਰਨ
ਪਈ।
ਕੱਲ ਹੀ ਗਈ, ਮੇਰਾ ਗਲਾ ਜਿਹਾ ਖਰਾਬ ਹੈ।
ਪੁੱਠੇ ਕੰਮ ਨਾ ਕਰ। ਦੇਖੋ ਅੰਮਾ,
ਪਾਣੀ ਨਿਚੋੜ।
ਇਹ ਚ ਪਾਣੀ ਕਿੱਥੋਂ ਆ ਗਿਆ?
ਆ ਵੀ ਬੋਤਲ ਬੋਤਲ ਲੈ ਕੇ ਇੱਕ ਜਣੇ ਦੀ ਆ ਗਈ। ਟੀਫਨ ਤਾਂ ਸੁੱਕੀ ਸੀਗੇ, ਚੱਲ ਉਹ ਤਾਂ ਸਾਫ਼ ਕਰਨ ਦੀ ਲੋੜ ਹੀ ਨਹੀਂ ਹੁਣ ਤਾਂ।
ਪਾਣੀ।
ਹਾਏ, ਦੱਬ ਨਾ, ਸ਼ੇਪ ਖਰਾਬ ਕਰੇਗਾ।
ਹਟ ਜਾ ਵੀਰ, ਪਨੀਰ ਕਿਉਂ ਖਰਾਬ ਕਰਦਾ? ਲਓ ਜੀ, ਆਪਾਂ ਭਾਂਡੇ ਧੋ ਲਈਏ। ਸਾਨੂੰ ਕੱਲ ਜੀ ਕਿਸੇ ਭੈਣ ਨੇ ਕਮੈਂਟ ਕਰਿਆ, ਕਹਿੰਦੇ ਤੁਸੀਂ ਭਾਂਡੇ ਸਿੰਕ 'ਚ ਰੱਖਦੇ ਹੋ, ਟੋਕਰਾ ਰੱਖ ਲਿਆ ਕਰੋ ਇੱਕ ਟੋਕਰੀ। ਭੈਣੇ ਅਸੀਂ ਧੋ ਕੇ ਸਿੰਕ 'ਚ ਰੱਖ ਲੈਂਦੇ, ਜਦੋਂ ਨੁੱਚੜ ਜਾਂਦੇ ਸੁੱਕ ਜਾਂਦੇ, ਫੇਰ ਉੱਪਰ ਰੱਖ ਲੈਂਦੇ ਆਪਣੇ ਉੱਪਰ ਆਹ ਲੱਗਿਆ ਹੋਇਆ ਸਟੈਂਡ ਭਾਂਡਿਆਂ ਵਾਲਾ, ਫਿਰ ਆਪਾਂ ਇਹ ਛਿਣਦੇ ਨੇ ਜਦੋਂ ਸੁੱਕ ਜਾਂਦੇ ਨੇ ਭਾਂਡੇ। ਹਜੇ ਆਪਾਂ ਇਹ ਧੋ ਕੇ ਸਿੰਕ 'ਚ ਮੂੰਹ ਮਾਰ 10-15 ਮਿੰਟ ਤੱਕ ਇਹਨੇ ਨੁੱਚੜ ਜਾਣਾ, ਫੇਰ ਆਪਾਂ ਉਹਦੇ ਉੱਤੇ ਚਿਣ ਦਾਂਗੇ। ਤਾਂ ਕਰਕੇ ਟੋਕਰੀ ਤਾਂ ਹੈਗੀ ਐ ਪਲਾਸਟਿਕ ਦੀ ਆਪਣੇ ਕੋਲ, ਐ ਹੁੰਦਾ ਚਲ ਇਹਦੇ ਵਿੱਚ ਪਾਣੀ ਨੁੱਚੜ ਜਾਂਦਾ, ਐ ਹੁਣ ਸਾਰਾ ਪਾਣੀ ਇੱਥੇ ਨੁੱਚੜ ਜੂਗਾ, ਤਾਂ ਨਹੀਂ ਭੈਣੇ ਧਰਦੇ।
ਉਹ ਕਮੈਂਟ ਆਇਆ ਸੀ ਇੱਕ।
ਹਾਂ, ਦੂਜੀ ਨੇ ਕਮੈਂਟ ਕਰਿਆ ਸੀ, ਚਲੋ ਵਧੀਆ ਕਰਿਆ ਕਮੈਂਟ, ਆਪਾਂ ਨੂੰ ਕੀ ਹੈਗਾ।
ਲਓ ਜੀ, ਜਿਹੜਾ ਪਨੀਰ ਆਪਾਂ ਇਹ 'ਚੋਂ ਕੱਢ ਕੇ ਰੱਖ ਦਈਏ ਤੇ ਸਬਜ਼ੀ ਆਪਾਂ ਹੁਣ ਕੱਲ੍ਹ ਨੂੰ ਬਣਾਵਾਂਗੇ, ਕਿਉਂਕਿ ਅੱਜ ਆਪਾਂ ਨੇ ਬਣਾਏ ਨੇ ਕੱਦੂ, ਚੱਪਣ ਕੱਦੂ। ਲਓ, ਇਹਨਾਂ ਕੋਲ ਕੋਲ ਐ ਟਿਕ ਜੂ ਪੱਟਣ ਦੀ ਵੀ ਲੋੜ ਨਹੀਂ।
ਹਾਂਜੀ। ਹਾਂਜੀ। ਪੋਲਾ ਪਿਆ ਇਹਨਾਂ ਸੌਫਟ ਆ।
ਘਰ ਦਾ ਪਨੀਰ ਤਾਂ ਸੌਫਟ ਹੀ ਹੁੰਦਾ ਹੈ। ਲਓ ਜੀ, ਆਪਾਂ ਆਟਾ ਛਾਣ ਕੇ ਆਟਾ ਗੁੰਨ ਲਈਏ ਹੁਣ। ਮੈਂ ਆਟਾ ਗੁੰਨਦੀ, ਮੈਨੂੰ ਬਾਲਟੀ 'ਚ ਪਾਣੀ ਪਾ ਕੇ ਦੇ ਨਾ, ਮੈਂ ਧਾਰ ਨੂੰ ਜਾਣਾ, ਧਾਰ ਲੇਟ ਹੋ ਰਹੀ ਹੈ।
ਓਕੇ। ਠੀਕ ਹੈ।
ਲਾਲਚ ਹੋ ਗਿਆ, ਮੈਂ ਕਿਹਾ ਚੱਲ ਸਲਵਾਰ ਜੜੇ ਜਾਵਾਂ।
ਐਵੇਂ ਤਾਂ ਹਰੇਕ ਨੂੰ ਹੁੰਦਾ ਵੀ ਕੰਮ ਨਿਬੜ ਜਾਵੇ।
ਹੋਰ ਲਾਲਚ ਮਹਿੰਗੀ ਪੈ ਜਾਂਦੀ ਹੈ ਕੰਮ, 15 ਮਿੰਟ ਲੇਟ ਹੋ ਗਏ ਤਾਂ ਵੀ ਰੋਜ਼ ਹੀ ਹੋ ਜਾਂਦਾ ਹੈ। ਆਹ ਕਰ ਮੈਂ ਚਲੋ ਬਲ ਪਾਈ ਤੇ ਬੈੱਡ ਵੀ ਚੜ ਜਾ, ਚਲ ਮੂਹਰੀਆਂ ਰਹਿ ਜਾਣਗੀਆਂ ਰਾਤ ਨੂੰ ਕਰ।
ਕਰ ਹੀ ਲਈਏ ਫਿਰ।
ਹੋਰ ਕੰਮ ਹੋ ਗਿਆ ਬਸ ਕੱਖ ਹੋਏ ਸਾਰਾ
ਮੇਰੀ ਹੋਲੀ ਦੇ ਕਲਰ ਨੂੰ ਸਕਣਾ।
ਕਾਲਾ ਕਲਰ ਨਹੀਂ ਹੈ।
ਪੁੱਠੇ ਕੰਮ।
ਕੋਇਲੇ ਦਾ। ਕਾਲੀ ਇੰਟਰਨੈਟ।
ਲਓ ਜੀ, ਆਪਾਂ ਧਾਰ ਚੋ ਲਈਏ। ਚਲੋ ਅੱਜ ਦੇ ਵਲੌਗ ਦਾ ਆਪਾਂ ਐਂਡ ਇੱਥੇ ਕਰਦੇ ਹਾਂ, ਕੱਲ ਨੂੰ ਕਿਸੇ ਨਵੇਂ ਵਲੌਗ ਨਾਲ ਮਿਲਾਂਗੇ।
ਫੇਰ ਮਿਲਦੇ ਆ।
ਓਕੇ, ਬਾਏ ਗਾਇਸ, ਫਿਰ ਮਿਲਾਂਗੇ ਆਪਣੇ ਨਿਊ ਵਲੌਗ ਵਿੱਚ। ਬਾਏ।